ਬਸੰਤ ਮਹੱਲਾ ਪੰਜਵਾ। ਹੁਕਮ ਕਰ ਕੀਨੇ ਨਿਹਾਲ, ਆਪਣੇ ਸੇਵਕ ਕਉ ਭਇਆ ਦਇਆਲ। ਗੁਰ ਪੂਰੈ ਸਭ ਪੂਰਾ ਕੀਆ, ਅੰਮ੍ਰਿਤ ਨਾਮ ਰਿਦ ਮਹਿ ਦੀਆ। ਰਹਾਉ। ਕਰਮ ਧਰਮ ਮੇਰਾ ਕਛ ਨਾ ਵਿਚਾਰਿਓ, ਬਾਹ ਪਕਰ ਭਵਜਲ ਨਿਸਤਾਰਿਓ। ਪ੍ਰਭ ਕਾਟ ਮੈਲ ਨਿਰਮਲ ਕਰੇ, ਗੁਰ ਪੂਰੇ ਕੀ ਸਰਣੀ ਪਰੇ। ਆਪ ਕਰਹਿ ਆਪ ਕਰਣੈ ਹਾਰੇ, ਕਰ ਕਿਰਪਾ ਨਾਨਕ ਉਧਾਰੇ। ਬਸੰਤ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੇਖ ਫੂਲ ਫੂਲ ਫੂਲੇ, ਅਹੰ ਤਿਆਗ ਤਿਆਗੇ। ਚਰਨ ਕਮਲ ਪਾਗੇ, ਤੁਮ ਮਿਲਹੁ ਪ੍ਰਭ ਸੁਭਾਗੇ। ਹਰ ਚੇਤ ਮਨ ਮੇਰੇ। ਰਹਾਉ। ਸਗਨ ਬਾਸ ਕੂਲੇ, ਇਕ ਰਹੇ ਸੂਕ ਕਠੂਲੇ। ਬਸੰਤ ਰੁੱਤ ਆਈ ਪਰ ਫੂਲ ਤਾ ਰਹੇ, ਅਬ ਕਲੂ ਆਇਓ ਰੇ। ਇਕ ਨਾਮ ਬੋਵਹੁ ਬੋਵਹੁ, ਅਨ ਰੂਤ ਨਾਹੀ ਨਾਹੀ। ਮਤ ਭਰਮ ਭੂਲਹੁ ਭੂਲਹੁ, ਗੁਰ ਮਿਲੇ ਹਰ ਪਾਏ। ਜਿਸ ਮਸਤਕ ਹੈ ਲੇਖਾ, ਮਨ ਰੁੱਤ ਨਾਮ ਰੇ। ਗੁਣ ਕਹੇ ਨਾਨਕ ਹਰ ਹਰੇ ਹਰ ਹਰੇ। ਬਸੰਤ ਮਹੱਲਾ ਪੰਜਵਾ। ਘਰ ਦੂਜਾ ਹਿੰਡੋਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹੋਏ ਇਕੱਤਰ ਮਿਲਹੁ ਮੇਰੇ ਭਾਈ, ਦੁਬਿਧਾ ਦੂਰ ਕਰਹੁ ਲਿਵ ਲਾਏ। ਹਰ ਨਾਮੈ ਕੇ ਹੋਵਹੁ ਜੋੜੀ, ਗੁਰਮੁਖ ਬੈਸਹੁ ਸਫਾ ਵਿਛਾਏ। ਇਨ ਬਿਧ ਪਾਸਾ ਢਾਲਹੁ ਬੀਰ, ਗੁਰਮੁਖ ਨਾਮ ਜਪਹੁ ਦਿਨ ਰਾਤੀ। ਅੰਤ ਕਾਲ ਨਹਿ ਲਾਗੈ ਪੀਰ। ਰਹਾਉ। ਕਰਮ ਧਰਮ ਤੁਮ ਚੌਪੜ ਸਾਜਹੁ, ਸਤ ਕਰਹੁ ਤੁਮ ਸਾਰੀ। ਕਾਮ ਕ੍ਰੋਧ ਲੋਭ ਮੋਹ ਜੀਤਹੁ, ਐਸੀ ਖੇਲ ਹਰ ਪਿਆਰੀ। ਉਠ ਇਸਨਾਨ ਕਰਹੁ ਪਰਭਾਤੇ, ਸੋਏ ਹਰ ਆਰਾਧੇ। ਬਿਖੜੇ ਦਾਉ ਲੰਘਾਵੈ ਮੇਰਾ ਸਤਿਗੁਰ, ਸੁਖ ਸਹਿਜ ਸੇਤੀ ਘਰ ਜਾਤੇ। ਹਰ ਆਪੇ ਖੇਲੈ ਆਪੇ ਦੇਖੈ, ਹਰ ਆਪੇ ਰਚਨ ਰਚਾਇਆ। ਜਨ ਨਾਨਕ ਗੁਰਮੁਖ ਜੋ ਨਰ ਖੇਲੈ, ਸੋ ਜਿਣ ਬਾਜੀ ਘਰ ਆਇਆ। ਬਸੰਤ ਮਹੱਲਾ ਪੰਜਵਾ। ਹਿੰਡੋਲ। ਤੇਰੀ ਕੁਦਰਤ ਤੂੰ ਹੈ ਜਾਣਹਿ, ਔਰ ਨ ਦੂਜਾ ਜਾਣੈ। ਜਿਸਨੋ ਕਿਰਪਾ ਕਰਹਿ ਮੇਰੇ ਪਿਆਰੇ, ਸੋਈ ਤੁਜੈ ਪਛਾਣੈ। ਤੇਰਿਆਂ ਭਗਤਾਂ ਕਉ ਬਲਿਹਾਰਾ, ਥਾਨ ਸੁਹਾਵਾ ਸਦਾ ਪ੍ਰਭ ਤੇਰਾ। ਰੰਗ ਤੇਰੇ ਆਪਾਰਾ। ਰਹਾਉ।
ਤੇਰੀ ਸੇਵਾ ਤੁਝ ਤੇ ਹੋਵੈ, ਔਰ ਨ ਦੂਜਾ ਕਰਤਾ। ਭਗਤ ਤੇਰਾ ਸੋਈ ਤੁਧ ਭਾਵੈ, ਜਿਸਨੋ ਤੂੰ ਰੰਗ ਧਰਤਾ। ਤੂੰ ਵੱਡ ਦਾਤਾ ਤੂੰ ਵੱਡ ਦਾਨਾ, ਔਰ ਨਹੀਂ ਕੋ ਦੂਜਾ। ਤੂੰ ਸਮਰੱਥ ਸੁਆਮੀ ਮੇਰਾ, ਹਉ ਕਿਆ ਜਾਣਾ ਤੇਰੀ ਪੂਜਾ। ਤੇਰਾ ਮਹਿਲ ਅਗੋਚਰ ਮੇਰੇ ਪਿਆਰੇ, ਬਿਖਮ ਤੇਰਾ ਹੈ ਭਾਣਾ। ਕਹੋ ਨਾਨਕ ਢਹਿ ਪਿਆ ਦੁਆਰੈ, ਰਖ ਲੇਵਹੁ ਮੁਗਧ ਅਜਾਣਾ। ਬਸੰਤ ਹਿੰਡੋਲ ਮਹੱਲਾ ਪੰਜਵਾਂ। ਮੂਲ ਨ ਬੂਝੈ ਆਪ ਨ ਸੂਝੈ, ਭਰਮ ਵਿਆਪੀ ਅਹੰ ਮਨੀ। ਪਿਤਾ ਪਾਰ ਬ੍ਰਹਮ ਪ੍ਰਭ ਧਨੀ, ਮੋਹਿ ਨਿਸਤਾਰਹੁ ਨਿਰਗੁਣੀ। ਰਹਾਉ। ਓਪਤ ਪਰਲਉ ਪ੍ਰਭ ਤੇ ਹੋਵੈ, ਇਹ ਵਿਚਾਰੀ ਹਰ ਜਨੀ। ਨਾਮ ਪ੍ਰਭੂ ਕੇ ਜੋ ਰੰਗ ਰਾਤੇ, ਕਲ ਮਹਿ ਸੁਖੀਏ ਸੇ ਗਨੀ। ਅਵਰ ਉਪਾਉ ਨ ਕੋਈ ਸੂਝੈ, ਨਾਨਕ ਤਰੀਐ ਗੁਰ ਬਚਨੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਬਸੰਤ ਹਿੰਡੋਲ ਮਹੱਲਾ ਨੌਵਾਂ। ਸਾਧੋ ਇਹ ਤਨ ਮਿਥਿਆ ਜਾਣੋ, ਯਾ ਭੀਤਰ ਜੋ RAM ਬਸਤ ਹੈ, ਸਾਚੋ ਤਾਹਿ ਪਛਾਨੋ। ਰਹਾਉ। ਇਹੋ ਜਗ ਹੈ ਸੰਪਤ ਸੁਪਨੇ ਕੀ, ਦੇਖ ਕਹਾ ਐ ਡਾਨੋ। ਸੰਗ ਤਿਹਾਰੈ ਕਛੂ ਨ ਚਾਲੈ, ਤਾਹੇ ਕਹਾ ਲਪਟਾਨੋ। ਉਸਤਤ ਨਿੰਦਾ ਦੋਊ ਪਰ ਹਰ, ਹਰ ਕੀਰਤ ਉਰ ਆਨੋ। ਜਨ ਨਾਨਕ ਸਭ ਹੀ ਮੈਂ ਪੂਰਨ, ਏਕ ਪੁਰਖ ਭਗਵਾਨੋ। ਬਸੰਤ ਮਹੱਲਾ ਨੌਵਾਂ। ਪਾਪੀ ਹੀਐ ਮੈਂ ਕਾਮ ਬਸਾਏ, ਮਨ ਚੰਚਲ ਯਾ ਤੇ ਗਹਿਓ ਨ ਜਾਏ। ਰਹਾਉ। ਜੋਗੀ ਜੰਗਮ ਅਰ ਸੰਨਿਆਸ, ਸਭ ਹੀ ਪਰ ਡਾਰੀ ਇਹ ਫਾਸ। ਜਿਹ ਜਿਹ ਹਰ ਕੋ ਨਾਮ ਸਮਾਰ, ਤੇ ਭਵ ਸਾਗਰ ਉਤਰੇ ਪਾਰ। ਜਨ ਨਾਨਕ ਹਰ ਕੀ ਸਰਨਾਏ, ਦੀਜੈ ਨਾਮ ਰਹੈ ਗੁਣ ਗਾਏ। ਬਸੰਤ ਮਹੱਲਾ ਨੌਵਾਂ। ਮਾਈ ਮੈਂ ਧਨ ਪਾਇਓ ਹਰ ਨਾਮ, ਮਨ ਮੇਰੋ ਧਾਵਨ ਤੇ ਛੂਟਿਓ, ਕਰ ਬੈਠੋ ਬਿਸਰਾਮ। ਰਹਾਉ। ਮਾਇਆ ਮਮਤਾ ਤਨ ਤੇ ਭਾਗੀ, ਉਪਜਿਓ ਨਿਰਮਲ ਗਿਆਨ। ਲੋਭ ਮੋਹ ਇਹ ਪਰਸ ਨ ਸਕੈ, ਗਹੀ ਭਗਤ ਭਗਵਾਨ। ਜਨਮ ਜਨਮ ਕਾ ਸੰਸਾ ਚੂਕਾ, ਰਤਨ ਨਾਮ ਜਬ ਪਾਇਆ। ਤ੍ਰਿਸ਼ਨਾ ਸਕਲ ਬਿਨਾਸੀ ਮਨ ਤੇ, ਨਿਜ ਸੁਖ ਮਾਹਿ ਸਮਾਇਆ। ਜਾ ਕਉ ਹੋਤ ਦਇਆਲ ਕਿਰਪਾ ਨਿਧ, ਸੋ ਗੋਬਿੰਦ ਗੁਣ ਗਾਵੈ। ਕਹੋ ਨਾਨਕ ਇਹ ਬਿਧ ਕੀ ਸੰਪੈ, ਕੋਊ ਗੁਰਮੁਖ ਪਾਵੈ। ਬਸੰਤ ਮਹੱਲਾ ਨੌਵਾਂ। ਮਨ ਕਹਾ ਬਿਸਾਰਿਓ RAM ਨਾਮ, ਤਨ ਬਿਨਸੈ ਜਮ ਸਿਉ ਪਰੈ ਕਾਮ। ਰਹਾਉ। ਇਹੋ ਜਗ ਧੂਏ ਕਾ ਪਹਾਰ, ਤੈ ਸਾਚਾ ਮਾਨਿਆ ਕਹਿ ਵਿਚਾਰ। ਧਨ ਦਾਰਾ ਸੰਪਤ ਗ੍ਰੇਹ, ਕਛ ਸੰਗ ਨ ਚਾਲੈ ਸਮਝ ਲੇਹ। ਇਕ ਭਗਤ ਨਾਰਾਇਣ ਹੋਏ ਸੰਗ, ਕਹੋ ਨਾਨਕ ਭਜ ਤਿਹ ਏਕ ਰੰਗ। ਬਸੰਤ ਮਹੱਲਾ ਨੌਵਾਂ। ਕਹਾ ਭੂਲਿਓ ਰੇ ਝੂਠੇ ਲੋਭ ਲਾਗ, ਕਛ ਬਿਗਰਿਓ ਨਾਹਨ ਅਜਹੁ ਜਾਗ। ਰਹਾਉ। ਸਮ ਸੁਪਨੈ ਕੈ ਇਹੋ ਜਗ ਜਾਨ, ਬਿਨਸੈ ਛਿਨ ਮੈਂ ਸਾਚੀ ਮਾਨ। ਸੰਗ ਤੇਰੈ ਹਰ ਬਸਤ ਨੀਤ, ਨਿਸ ਬਾਸੁਰ ਭਜ ਤਾਹੇ ਮੀਤ। ਬਾਰ ਅੰਤ ਕੀ ਹੋਏ ਸਹਾਇ, ਕਹੋ ਨਾਨਕ ਗੁਣ ਤਾ ਕੇ ਗਾਏ। ਬਸੰਤ ਮਹੱਲਾ ਪਹਿਲਾ। ਅਸ਼ਟਪਦੀਆ ਘਰ ਪਹਿਲਾ ਦੋ ਤੁਕੀਆਂ। ਇਕ ਓੰਕਾਰ ਸਤਿਗੁਰ ਪ੍ਰਸਾਦ। ਜਗ ਕਉਆ ਨਾਮ ਨਹੀਂ ਚੀਤ, ਨਾਮ ਵਿਸਾਰ ਗਿਰੈ ਦੇਖ ਭੀਤ। ਮਨੁਆ ਡੋਲੈ ਚੀਤ ਅਨੀਤ, ਜਗ ਸਿਉ ਟੂਟੀ ਝੂਠ ਪਰੀਤ। ਕਾਮ ਕ੍ਰੋਧ ਬਿਖ ਬੱਜਰ ਭਾਰ, ਨਾਮ ਬਿਨਾ ਕੈਸੇ ਗੁਣ ਚਾਰ। ਰਹਾਉ। ਘਰ ਬਾਲੂ ਕਾ ਘੂਮਨ ਘੇਰ, ਬਰਖਸ ਬਾਣੀ ਬੁੱਧ ਬੁਦਾਹੇਰ। ਮਾਤਰ ਬੂੰਦ ਤੇ ਧਰ ਚੱਕ ਫੇਰ, ਸਰਬ ਜੋਤ ਨਾਮੈ ਕੀ ਚੇਰ। ਸਰਬ ਉਪਾਏ ਗੁਰੂ ਸਿਰ ਮੋਰ, ਭਗਤ ਕਰਉ ਪਗ ਲਾਗਉ ਤੋਰ। ਨਾਮ ਰਤੋ ਚਾਹਉ ਤੁਝ ਓਰ, ਨਾਮ ਦੁਰਾਏ ਚੱਲੈ ਸੋ ਚੋਰ। ਪਤ ਖੋਈ ਬਿਖ ਅੰਚਲ ਪਾਏ, ਸਾਚ ਨਾਮ ਰਤੋ ਪਤ ਸਿਉ ਘਰ ਜਾਏ। ਜੋ ਕਿਛ ਕੀਨਸ ਪ੍ਰਭ ਰਜਾਏ, ਭੈ ਮਾਨੈ ਨਿਰਭਉ ਮੇਰੀ ਮਾਏ। ਕਾਮਨ ਚਾਹੈ ਸੁੰਦਰ ਭੋਗ, ਪਾਨ ਫੂਲ ਮੀਠੇ ਰਸ ਰੋਗ। ਖੀਲੈ ਬਿਗਸੈ ਤੇ ਤੋ ਸੋਗ, ਪ੍ਰਭ ਸਰਣਾਗਤ ਕੀਨਸ ਹੋਗ। ਕਾਪੜ ਪਹਿਰਸ ਅਧਿਕ ਸੀਗਾਰ, ਮਾਟੀ ਫੂਲੀ ਰੂਪ ਵਿਕਾਰ। ਆਸਾ ਮਨਸਾ ਬਾਂਧੋ ਬਾਰ, ਨਾਮ ਬਿਨਾ ਸੂਨਾ ਘਰ ਬਾਰ। ਗਾਛਹੁ ਪੁੱਤਰੀ ਰਾਜ ਕੁਆਰ, ਨਾਮ ਭਣਹੁ ਸੱਚ ਦੋਤ ਸਵਾਰ। ਪ੍ਰਿਉ ਸੇਵਹੁ ਪ੍ਰਭ ਪ੍ਰੇਮ ਆਧਾਰ, ਗੁਰ ਸਬਦੀ ਬਿਖ ਤਿਆਸ ਨਿਵਾਰ। ਮੋਹਨ ਮੋਹਿ ਲੀਆ ਮਨ ਮੋਹਿ, ਗੁਰ ਕੈ ਸ਼ਬਦ ਪਛਾਨਾ ਤੋਹਿ। ਨਾਨਕ ਠਾਢੇ ਚਾਹੈ ਪ੍ਰਭੂ ਦੁਆਰ, ਤੇਰੇ ਨਾਮ ਸੰਤੋਖੇ ਕਿਰਪਾ ਧਾਰ। ਬਸੰਤ ਮਹੱਲਾ ਪਹਿਲਾ। ਮਨ ਭੂਲੋ ਭਰਮਸ ਆਏ ਜਾਏ, ਅਤ ਲੁਬਦ ਲੁਬਾਨਉ ਬਿਖਮ ਮਾਏ। ਨਹਿ ਅਸਥਿਰ ਦਿਸੈ ਏਕ ਪਾਏ, ਜਿਉ ਮੀਨ ਕੁੰਡਲੀਆ ਕੰਠ ਪਾਏ। ਮਨ ਭੂਲੋ ਸਮਝਸ ਸਾਚ ਨਾਏ, ਗੁਰ ਸ਼ਬਦ ਵਿਚਾਰੇ ਸਹਿਜ ਪਾਏ। ਰਹਾਉ।
ਮਨ ਭੂਲਉ ਭਰਮਸ ਭਵਰ ਤਾਰ, ਬਿਲ ਬਿਰਥੇ ਚਾਹੈ ਬਹੁ ਬਿਕਾਰ। ਮੈਗਲ ਜਿਉ ਫਾਸਸ ਕਾਮ ਹਾਰ, ਕੜ ਬੰਧਨ ਬਾਧਿਓ ਸੀਸ ਮਾਰ। ਮਨ ਮੁਗਧਉ ਦਾਦਰ ਭਗਤ ਹੀਨ, ਦਰ ਭ੍ਰਸ਼ਟ ਸਰਾਪੀ ਨਾਮ ਬੀਨ। ਤਾ ਕੈ ਜਾਤ ਨ ਪਾਤੀ ਨਾਮ ਲੀਨ, ਸਭ ਦੂਖ ਸਖਾਈ ਗੁਣ ਹੈ ਬੀਨ। ਮਨ ਚੱਲੈ ਨ ਜਾਈ ਠਾਕ ਰਾਖ, ਬਿਨ ਹਰ ਰਸ ਪਾਤੇ ਪਤ ਨ ਸਾਖ। ਤੂੰ ਆਪੇ ਸੁਰਤਾ ਆਪ ਰਾਖ, ਧਰ ਧਾਰਨ ਦੇਖੈ ਜਾਣੈ ਆਪ। ਆਪ ਭੁਲਾਏ ਕਿਸ ਕਹਉ ਜਾਏ, ਗੁਰ ਮੇਲੇ ਬਿਰਥਾ ਕਹਉ ਮਾਏ। ਅਵਗਣ ਛੋਡੋ ਗੁਣ ਕਮਾਏ, ਗੁਰ ਸਬਦੀ ਰਾਤਾ ਸਚ ਸਮਾਏ। ਸਤਿਗੁਰ ਮਿਲਿਐ ਮਤ ਊਤਮ ਹੋਏ, ਮਨ ਨਿਰਮਲ ਹਉਮੈ ਕੱਢੈ ਧੋਏ। ਸਦਾ ਮੁਕਤ ਬੰਧ ਨ ਸਕੈ ਕੋਏ, ਸਦਾ ਨਾਮ ਵਖਾਣੈ ਔਰ ਨ ਕੋਏ। ਮਨ ਹਰ ਕੈ ਭਾਣੈ ਆਵੈ ਜਾਏ, ਸਭ ਮਹਿ ਏਕੋ ਕਿਛ ਕਹਿਣ ਨ ਜਾਏ। ਸਭ ਹੁਕਮੋ ਵਰਤੈ ਹੁਕਮ ਸਮਾਏ, ਦੂਖ ਸੂਖ ਸਭ ਤਿਸ ਰਜਾਏ। ਤੂੰ ਅਭੁੱਲ ਨ ਭੂਲਉ ਕਦੇ ਨਾਹੇ, ਗੁਰ ਸ਼ਬਦ ਸੁਣਾਏ ਮਤ ਅਗਾਹੇ। ਤੂੰ ਮੋਟੋ ਠਾਕੁਰ ਸ਼ਬਦ ਮਾਹੇ, ਮਨ ਨਾਨਕ ਮਾਨਿਆ ਸੱਚ ਸਲਾਹੇ।